ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਸਕੀਮ ਦੇ ਤਹਿਤ ਕਿਸਾਨਾਂ ਨੂੰ ਖੁਸ਼ਖਬਰੀ ਦਿੱਤੀ। ਉਹਨਾਂ ਦਾ ਕਹਿਣਾ ਕਿ ਹੁਣ ਪੈਸੇ ਜਿਹੜੇ ਕਿਸਾਨਾਂ ਦੇ ਸਿੱਧੇ ਖਾਤਿਆਂ ਦੇ ਵਿੱਚ ਆਇਆ ਕਰਨਗੇ।
ਇੱਕ ਹੈਗੀ ਹੈ ਜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਯੋਜਨਾ। ਸਾਨੂੰ ਪਤਾ ਕਿ ਸਾਲ 'ਚ ਤਿੰਨ ਵਾਰ ਭਾਰਤ ਸਰਕਾਰ ਕਿਸਾਨਾਂ ਦੇ ਖਾਤਿਆਂ 'ਚ ਦੋ ਹਜ਼ਾਰ ਰੁਪਈਆ ਪਾਉਂਦੀ ਹੈ ਪ੍ਰਤੀ ਤਿਮਾਹੀ। ਇਹ ਹੁਣ ਪਤਾ ਲੱਗਿਆ ਕਿ ਸੋਲ੍ਹਵੀਂ ਕਿਸ਼ਤ ਜਾਰੀ ਕਰਨੀ ਹੈ। ਛੇ ਹਜ਼ਾਰ ਰੁਪਇਆ ਤਿੰਨ ਕਿਸ਼ਤਾਂ ਵਿੱਚ ਭੇਜਦੀ ਹੈ, ਦੋ ਹਜ਼ਾਰ ਰੁਪਇਆ ਇੱਕ ਕਿਸ਼ਤ ਦਾ, ਚਾਰ ਮਹੀਨੇ ਬਾਅਦ ਆਉਂਦੀ ਹੈ ਤੇ ਤਿੰਨ ਪੈਂਦੀਆਂ ਨੇ ਸਾਲ 'ਚ।
ਅੱਜ ਪ੍ਰਧਾਨ ਮੰਤਰੀ ਦੇ ਵੱਲੋਂ ਸਭ ਤੋਂ ਵੱਡੇ ਜਿਹੜੇ ਵੱਡੇ ਅਨਾਜ ਭੰਡਾਰ ਦਾ ਜਿਹੜਾ ਉਦਘਾਟਨ ਕੀਤਾ ਗਿਆ, ਤਾਂ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਜੀ। ਕਰਨਾਟਕਾ ਦੇ ਵਿੱਚ ਜਿਹੜਾ ਸਰਕਾਰ ਦੇ ਵੱਲੋਂ ਐਮਐਸਪੀ ਦਾ ਮਤਾ ਜਿਹੜਾ ਉਹ ਪਾਸ ਕੀਤਾ ਗਿਆ।
ਕਰਨਾਟਕ ਸਰਕਾਰ ਦੇ ਮੰਤਰੀ ਨੇ ਜੀ ਐਮ ਕੇ ਪਾਟਲ, ਨਾ ਐਚ ਕੇ ਪਾਟਲ, ਉਹ ਕਾਨੂੰਨ ਤੇ ਇਸ ਮਾਮਲਿਆਂ ਦੇ ਮੰਤਰੀ ਨੇ। ਉਹਨਾਂ ਨੇ ਕਰਨਾਟਕਾ ਦੇ ਵਿੱਚ ਜਿਹੜਾ ਇਹ ਕੰਮ ਹੈ ਉਹ ਪਾਸ ਕਰ ਦਿੱਤਾ ਗਿਆ।
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਆ ਉਹ ਕਈ ਥਾਵਾਂ ਦੇ ਉੱਤੇ ਹੋ ਚੁੱਕਿਆ ਹੈ। ਪੰਜ ਸੂਬਿਆਂ ਦੇ ਵਿੱਚ ਇਹਨਾਂ ਦੀ ਜਿਹੜੀ ਸਹਿਮਤੀ ਬਣ ਗਈ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟਾਂ ਵੀ ਜਿਹੜੀਆਂ ਆਪਸ ਦੇ ਵਿੱਚ ਇਹਨਾਂ ਨੇ ਵੰਡ ਲਈਆਂ ਨੇ।
ਇੰਡੀਆ ਗੱਠਜੋੜ ਜਿਹੜਾ ਬਣਿਆ, ਸਾਨੂੰ ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਨੇ, ਆਪਸ ਵਿੱਚ ਦੀ ਮਿਲੀਆਂ ਹੋਈਆਂ ਨੇ। ਕਈ ਥਾਵਾਂ ਦੇ ਉੱਤੇ ਜਿਵੇਂ ਯੂਪੀ ਦੇ ਵਿੱਚ ਅਖਿਲੇਸ਼ ਸਿੰਘ ਯਾਦਵ ਦੀ ਸਮਾਜਵਾਦੀ ਪਾਰਟੀ ਤੇ ਕਾਂਗਰਸ ਦੇ ਵਿੱਚ ਸਮਝੌਤਾ ਹੋ ਗਿਆ।
ਇਸ ਸਮਝੌਤੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਤੰਜ ਕੱਸਿਆ। ਉਹਨਾਂ ਦਾ ਕਹਿਣਾ ਕਿ ਪੰਜਾਬ ਦੀਆਂ ਜੋ ਸੀਟਾਂ ਨੇ ਜਾਂ ਪੰਜਾਬ ਦੇ ਗੱਠਜੋੜ ਬਾਰੇ ਵੀ ਜਿਹੜਾ ਉਹ ਐਲਾਨ ਪੰਜਾਬੀਆਂ ਨੂੰ ਦੱਸਿਆ ਜਾਵੇ।
ਬਿਕਰਮ ਸਿੰਘ ਮਜੀਠੀਆ ਵਿਰੋਧੀ ਧਿਰ ਦੇ ਵਿੱਚ ਨੇ, ਸੀਨੀਅਰ ਅਕਾਲੀ ਆਗੂ ਨੇ। ਉਹ ਕਹਿੰਦੇ ਭਾਈ ਸਾਹਿਬ ਇਹ ਦੱਸੋ, ਬਾਨਵੇਂ ਤਾਂ ਆਮ ਆਦਮੀ ਦੇ, ਸਤਾਰਾਂ ਕਾਂਗਰਸ ਦੇ, ਤੇ ਤੁਸੀਂ ਇੱਕ ਚੀਜ਼ ਦੱਸੋ ਹੁਣ ਵਿਰੋਧੀ ਕੌਣ ਰਹਿ ਗਿਆ? ਤੁਸੀਂ ਤਾਂ ਦੋਏ ਮਿਲ ਗਏ, ਵਿਰੋਧੀ ਰਹਿ ਗਿਆ ਇੱਕ ਜਮਾ ਦੋ ਅਕਾਲੀ, ਦੋ ਭਾਜਪਾ, ਇੱਕ ਬਹੁਜਨ ਸਮਾਜ ਪਾਰਟੀ। ਇਹ ਤੇ ਇੱਕ ਦਰਜਨ ਵੀ ਨਹੀਂ ਬਣੀ।
ਹੁਣ ਤੁਸੀਂ ਕਿਹੜੀ ਭੂਮਿਕਾ ਨਿਭਾਓਗੇ, ਇਹ ਦੱਸਿਆ ਜਾਵੇ।
ਜ਼ਰੂਰ ਲੋਕਾਂ ਨੂੰ ਦੱਸਿਓ ਕਿ ਜਿਹੜਾ ਆਲ ਇੰਡੀਆ ਗੱਠਜੋੜ ਤੁਹਾਡਾ ਹੋਇਆ, ਦਿੱਲੀ ਤੁਸੀਂ ਇਕੱਠੇ, ਗੁਜਰਾਤ ਤੁਸੀਂ ਇਕੱਠੇ, ਗੋਆ ਤੁਸੀਂ ਇਕੱਠੇ, ਹਰਿਆਣੇ ਤੁਸੀਂ ਇਕੱਠੇ, ਜਿੱਥੇ ਜਿੱਥੇ ਆਪ ਦੀ ਪ੍ਰੈਜ਼ੈਂਸ ਹੈ ਤੁਸੀਂ ਇਕੱਠੇ ਹੋ ਗਏ ਹੋ, ਤੇ ਪੰਜਾਬ 'ਚ ਫਿਰ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ? ਪੰਜਾਬ 'ਚ ਹੁਣ ਤੁਸੀਂ ਫਰੈਂਡਲੀ ਮੈਚ ਖੇਡੋਗੇ?
ਪੰਜਾਬ ਦੇ ਮੁੱਖ ਸਕੱਤਰ ਨੇ ਹਰਿਆਣਾ ਦੇ ਮੁੱਖ ਸਕੱਤਰ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜੋ ਪੀਜੀਆਈ ਦੇ ਵਿੱਚ ਇੱਕ ਕਿਸਾਨ ਜਿਹੜਾ ਨੌਜਵਾਨ ਦਾਖਲਾ ਉਸ ਨੂੰ ਪੰਜਾਬ ਦੇ ਹਵਾਲੇ ਕਰਨ ਦੀ ਜਿਹੜੀ ਗੱਲ ਕਹੀ ਹੈ। ਸਕੂਲ ਆਫ ਐਮੀਨੈਂਸ ਨੂੰ ਲੈ ਕੇ ਜਿਹੜੀ ਰਜਿਸਟ੍ਰੇਸ਼ਨ ਆ ਉਹ ਸ਼ੁਰੂ ਹੋ ਗਈ ਹੈ ਤੇ ਤੁਸੀਂ ਆਨਲਾਈਨ ਜਿਹੜਾ ਆਪਣਾ ਫਾਰਮ ਆ ਉਹ ਭਰ ਸਕਦੇ ਹੋ।
ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਇਆ ਹੈ। ਜਿਵੇਂ ਜਿਵੇਂ ਸਰਕਾਰਾਂ ਤਬਦੀਲ ਹੁੰਦੀਆਂ ਨੇ, ਇਹ ਨਵੀਆਂ-ਨਵੀਆਂ ਯੋਜਨਾਵਾਂ ਲਿਆਉਂਦੀਆਂ ਨੇ। ਇੱਥੇ ਵੀ ਹੁਣ ਨਵੀਂ ਯੋਜਨਾ ਲਿਆਂਦੀ ਗਈ ਹੈ।
ਈਡੀ ਨੂੰ ਲੈ ਕੇ ਪੰਜਾਬ ਕੇਂਦਰ ਸਰਕਾਰ ਦੇ ਉੱਤੇ ਜਿਹੜੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਨੇ, ਕਿਹਾ ਜਾ ਰਿਹਾ ਕਿ ਈਡੀ ਦੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਦੁਰਵਰਤੋਂ ਉਹ ਕੀਤੀ ਜਾਂਦੀ ਹੈ ਜੀ।
ਕਾਂਗਰਸ ਦੇ ਬਹੁਤ ਸਾਰੇ ਆਗੂਆਂ ਨੇ ਇਸ ਗੱਲ ਦੀ ਆਲੋਚਨਾ ਕੀਤੀ ਹੈ ਕਿ ਜਿਹੜੇ ਆਉਂਦੇ ਆ ਆਜੋ, ਦੂਜਿਆਂ ਨੂੰ ਕਹਿੰਦੇ ਆ ਕਿ ਈਡੀ ਆਈ ਤੁਹਾਡੇ ਵੱਲ।
ਈ ਰਿਕਸ਼ਾ ਨੂੰ ਲੈ ਕੇ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਦੀ ਹੁਣ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਰਵਾਉਣੀ ਜ਼ਰੂਰੀ ਹੋਵੇਗੀ।
ਉਹ ਇਹ ਬਹੁਤ ਵੱਡਾ ਕਦਮ ਸਰਕਾਰ ਚੁੱਕਣ ਜਾ ਰਹੀ ਹੈ। ਜਦੋਂ ਰਜਿਸਟ੍ਰੇਸ਼ਨ ਹੋਵੇਗੀ ਤਾਂ ਇਹਦੀ ਫੀਸ ਵੀ ਹੋਵੇਗੀ, ਸਰਕਾਰ ਨੂੰ ਪੈਸੇ ਵੀ ਮਿਲਣਗੇ। ਇੱਥੇ ਦੇਖਣ ਚ ਆਇਆ ਕੁਝ ਸਰਮਾਏਦਾਰਾਂ ਨੇ ਈ ਰਿਕਸ਼ੇ ਪਾਤੇ, ਦਿਹਾੜੀ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਫੜਾਤੇ ਜਿਨ੍ਹਾਂ ਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ।
ਕਿਸਾਨ ਦੀ ਇੱਕੀ ਨੂੰ ਮੌਤ ਹੋਈ ਸੀਗੀ ਤਾਂ ਉਸ ਦੀ ਮਾਂ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਵੀ ਲਗਾਏ ਨੇ ਤੇ ਸੰਸਕਾਰ ਕਰਨ ਦਾ ਐਲਾਨ ਵੀ ਕੀਤਾ।
ਹੁਣ ਤੱਕ ਤਾਂ ਇਹ ਅਚਾਨਕ ਕਿਉਂ ਆ ਗਏ?
ਜੀ।
ਲੋਕਾਂ ਵਿੱਚ ਇਹ ਚਰਚਾ ਹੈ ਕਿ ਕਰੋੜ ਰੁਪਈਆ ਸਰਕਾਰ ਨੇ ਲਾਤਾ, ਤੇਈ ਲੱਖ ਤੋਂ ਵੱਧ ਸਮਾਜ ਸੇਵੀ ਸੰਸਥਾਵਾਂ ਨੇ ਇਹਨਾਂ ਦੇ ਖਾਤਿਆਂ 'ਚ ਪਾਤਾ।
ਜੀ ਜੀ। ਇੱਕ ਮੇਰੀ ਸੁਣੋ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆਓ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੰਗੂ ਸਾਹਿਬ।
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਆ ਉਹ ਕਈ ਥਾਵਾਂ ਦੇ ਉੱਤੇ ਹੋ ਚੁੱਕਿਆ ਹੈ। ਪੰਜ ਸੂਬਿਆਂ ਦੇ ਵਿੱਚ ਇਹਨਾਂ ਦੀ ਜਿਹੜੀ ਸਹਿਮਤੀ ਬਣ ਗਈ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟਾਂ ਵੀ ਜਿਹੜੀਆਂ ਆਪਸ ਦੇ ਵਿੱਚ ਇਹਨਾਂ ਨੇ ਵੰਡ ਲਈਆਂ ਨੇ।
ਪੰਗੂ ਸਾਹਿਬ, ਗੱਲ ਇਹ ਹੈ ਕਿ ਰਾਜਸੀ ਪਾਰਟੀਆਂ ਨੇ ਇੰਡੀਆ ਗੱਠਜੋੜ ਜਿਹੜਾ ਬਣਿਆ, ਸਾਨੂੰ ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਨੇ, ਆਪਸ ਵਿੱਚ ਦੀ ਮਿਲੀਆਂ ਹੋਈਆਂ ਨੇ।
ਕਈ ਥਾਵਾਂ ਦੇ ਉੱਤੇ, ਜਿਵੇਂ ਯੂਪੀ ਦੇ ਵਿੱਚ ਅਖਿਲੇਸ਼ ਸਿੰਘ ਯਾਦਵ ਦੀ ਸਮਾਜਵਾਦੀ ਪਾਰਟੀ ਤੇ ਕਾਂਗਰਸ ਦੇ ਵਿੱਚ ਸਮਝੌਤਾ ਹੋ ਗਿਆ। ਕਾਂਗਰਸ ਯੂਪੀ ਦੇ ਵਿੱਚ ਸਤਾਰਾਂ ਸੀਟਾਂ ਤੇ ਚੋਣ ਲੜੇਗੀ। ਬਿਹਾਰ ਦੇ ਵਿੱਚ ਵੀ ਤਕਰੀਬਨ ਤਕਰੀਬਨ ਇਹਨਾਂ ਦਾ ਨਿਬੜ ਚੁੱਕਿਆ। ਇਸੇ ਤਰ੍ਹਾਂ ਕਈ ਹੋਰ ਰਾਜਾਂ ਦੇ ਵਿੱਚ। ਇਧਰਲੇ ਪਾਸੇ ਸਮਾਜਵਾਦੀ ਪਾਰਟੀ ਦਾ ਕੱਖ ਨਹੀਂ ਤੇ ਆਮ ਆਦਮੀ ਪਾਰਟੀ ਜਿਹੜੀ ਤਿੰਨ ਚਾਰ ਰਾਜਾਂ ਦੇ ਵਿੱਚ ਸੀ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਆਪਣੇ ਪੈਰ ਦੂਜੇ ਰਾਜਾਂ 'ਚ ਵੀ ਪਸਾਰਨਾ ਚਾਹੁੰਦੀ ਹੈ ਜਿੱਥੇ ਉਹਨਾਂ ਦਾ ਕੱਖ ਵੀ ਨਹੀਂ ਸੀ। ਮਸਲਨ ਦਿੱਲੀ ਦੇ ਵਿੱਚ ਪਿਛਲੇ ਚੌਦਾਂ ਤੇ ਉੱਨੀ ਦੇ ਵਿੱਚ ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਪੰਜਾਬ ਦਿੱਲੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦੀ ਜ਼ੀਰੋ। ਨਾ ਕਾਂਗਰਸ ਕੋਲੇ ਕੁਛ ਹੈ ਤੇ ਨਾ ਆਮ ਆਦਮੀ ਪਾਰਟੀ ਕੋਲੇ ਕੁਛ ਹੈ। ਚੌਦਾਂ 'ਚ ਵੀ ਤੇ ਹੁਣ ਵੀ ਸੱਤੇ ਦੀਆਂ ਸੱਤੇ ਭਾਰਤੀ ਜਨਤਾ ਪਾਰਟੀ ਦੀਆਂ ਟਿਕਟਾਂ ਨੇ। ਉਦੋਂ ਬਾਅਦ ਤੁਸੀਂ ਆਜੋ ਅੱਗੇ, ਇਹਨਾਂ ਨੇ ਉੱਥੇ ਚਾਰ ਤਿੰਨ ਦਾ ਸਮਝੌਤਾ ਕਰ ਲਿਆ। ਚਾਰ ਲੜੂਗੀ ਆਮ ਆਦਮੀ ਪਾਰਟੀ, ਤਿੰਨ ਲੜੂਗੀ ਕਾਂਗਰਸ। ਕਾਂਗਰਸ ਉੱਤੇ ਬਹੁਤ ਗਿਣਤੀ ਸੀਟਾਂ ਦੇ ਉੱਤੇ ਦੂਜੇ ਨੰਬਰ ਤੇ ਆਈ ਹੈ। ਮੈਂ ਸਮਝਦਾ ਇਹਨਾਂ ਨੂੰ ਉੱਥੇ ਗੇਨ ਹੀ ਹੈ, ਭਾਵੇਂ ਇੱਕ ਸੀਟ ਆਵੇ ਜਾਂ ਸੱਤੇ ਆਉਣ, ਲਾਭ ਹੈ ਇਹਨਾਂ ਦਾ। ਚੰਡੀਗੜ੍ਹ ਦੇ ਵਿੱਚ ਸਮਝੌਤਾ ਹੋ ਗਿਆ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ। ਮੇਅਰ ਇਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਨਾਲ ਬਣ ਗਿਆ। ਹੁਣ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਆ ਸਤਾਈ ਫਰਵਰੀ ਨੂੰ। ਜੇ ਤਿੰਨ ਬੰਦੇ ਪਾਸੇ ਵੀ ਚਲੇ ਜਾਣ ਇਹਨਾਂ ਦੇ, ਤਾਂ ਉਹਨਾਂ ਕੋਲ ਸੋਲਾਂ ਨੇ, ਇਹਨਾਂ ਦੇ ਕੋਲ ਫਿਰ ਵੀ ਸਤਾਰਾਂ ਰਹਿੰਦੇ ਨੇ। ਉਹ ਚੋਣ ਹੋਣੀ ਹੈ ਤੇ ਹੁਣ ਇਹ ਸਮਝੌਤਾ ਹੋ ਗਿਆ ਕਿ ਚੰਡੀਗੜ੍ਹ ਦੀ ਲੋਕ ਸਭਾ ਦੀ ਚੋਣ ਕਾਂਗਰਸ ਪਾਰਟੀ ਵੱਲੋਂ ਲੜੀ ਜਾਏਗੀ। ਇਸੇ ਤਰ੍ਹਾਂ ਇਹਨਾਂ ਦਾ ਗੁਜਰਾਤ 'ਚ ਵੀ ਹੋ ਗਿਆ। ਕਾਂਗਰਸ ਨੇ ਇਹਨਾਂ ਨੂੰ ਦੋ ਸੀਟਾਂ ਛੱਡਤੀਆਂ, ਇੱਕ ਹਰਿਆਣੇ 'ਚ ਤੇ ਜਾਣਕਾਰੀ ਮੁਤਾਬਕ ਇੱਕ ਗੋਆ 'ਚ ਵੀ ਛੱਡਤੀ ਹੈ, ਕਿਉਂਕਿ ਗੋਆ ਦੇ ਵਿੱਚ ਵੀ ਵਿਧਾਨ ਸਭਾ 'ਚ ਦੋ ਸੀਟਾਂ ਇਹਨਾਂ ਕੋਲ ਹੈ। ਸੋ ਇਸ ਸਮਝੌਤੇ ਦੇ ਵਿੱਚ ਬਿਹਾਰ ਦੇ ਵਿੱਚ ਪੱਕਾ ਤੈਅ ਆ ਕਿ ਤੇਜਸਵੀ ਯਾਦਵ ਤੇ ਕਾਂਗਰਸ ਦਾ ਸਮਝੌਤਾ ਵੱਟ ਤੇ ਪਿਆ ਹੈ। ਹੁਣ ਤਾਂ ਉਮੀਦ ਇਹ ਵੀ ਰੱਖੀ ਜਾ ਰਹੀ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਵੀ ਇਹਨਾਂ ਦਾ ਸਮਝੌਤਾ ਹੋ ਸਕਦਾ ਹੈ, ਤਾਮਿਲਨਾਡੂ, ਕੇਰਲ, ਕਈ ਹੋਰ ਥਾਵਾਂ ਤੇ, ਈਵਨ ਮੱਧ ਪ੍ਰਦੇਸ਼ ਦੇ ਵਿੱਚ ਵੀ ਇਹ ਸਮਾਜਵਾਦੀ ਪਾਰਟੀ ਨਾਲ ਰਲ ਕੇ ਚੋਣਾਂ ਲੜਨਗੇ। ਜੀ।
ਜੀ। ਇਸ ਸਮਝੌਤੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਤੰਜ ਕੱਸਿਆ। ਉਹਨਾਂ ਦਾ ਕਹਿਣਾ ਕਿ ਪੰਜਾਬ ਦੀਆਂ ਜੋ ਸੀਟਾਂ ਨੇ ਜਾਂ ਪੰਜਾਬ ਦੇ ਗੱਠਜੋੜ ਬਾਰੇ ਵੀ ਜਿਹੜਾ ਉਹ ਐਲਾਨ ਪੰਜਾਬੀਆਂ ਨੂੰ ਦੱਸਿਆ ਜਾਵੇ।
ਬਿਕਰਮ ਸਿੰਘ ਮਜੀਠੀਆ ਵਿਰੋਧੀ ਧਿਰ ਦੇ ਵਿੱਚ ਨੇ, ਸੀਨੀਅਰ ਅਕਾਲੀ ਆਗੂ ਨੇ। ਉਹ ਕਹਿੰਦੇ ਭਾਈ ਸਾਹਿਬ ਇਹ ਦੱਸੋ, ਬਾਨਵੇਂ ਤਾਂ ਆਮ ਆਦਮੀ ਦੇ, ਸਤਾਰਾਂ ਕਾਂਗਰਸ ਦੇ, ਤੇ ਤੁਸੀਂ ਇੱਕ ਚੀਜ਼ ਦੱਸੋ ਹੁਣ ਵਿਰੋਧੀ ਕੌਣ ਰਹਿ ਗਿਆ? ਤੁਸੀਂ ਤਾਂ ਦੋਏ ਮਿਲ ਗਏ, ਵਿਰੋਧੀ ਰਹਿ ਗਿਆ ਇੱਕ ਜਮਾ ਦੋ ਅਕਾਲੀ, ਦੋ ਭਾਜਪਾ, ਇੱਕ ਬਹੁਜਨ ਸਮਾਜ ਪਾਰਟੀ, ਇਹ ਤੇ ਇੱਕ ਦਰਜਨ ਵੀ ਨਹੀਂ ਬਣੀ। ਹੁਣ ਤੁਸੀਂ ਕਿਹੜੀ ਭੂਮਿਕਾ ਨਿਭਾਓਗੇ ਇਹ ਦੱਸਿਆ ਜਾਵੇ। ਵਿਰੋਧੀ ਧਿਰ ਦੀ ਭੂਮਿਕਾ 'ਚ ਬੈਠੋਗੇ ਜਦੋਂ ਤੁਹਾਡਾ ਸਮਝੌਤਾ, ਤੁਸੀਂ ਇਹਨਾਂ ਦੇ ਖਿਲਾਫ ਬੋਲ ਸਕਦੇ ਹੋ? ਕਦੇ ਵੀ ਨਹੀਂ। ਅਜਿਹੇ ਦੇ ਵਿੱਚ ਇਹ ਚੀਜ਼ਾਂ ਗਲਤ ਨੇ। ਮਜੀਠੀਆ ਸਾਹਿਬ ਨੇ ਕਾਂਗਰਸ ਨੂੰ ਸਵਾਲ ਕੀਤਾ ਕਿ ਸਾਨੂੰ ਦੱਸੋ ਜਿਹੜਾ ਹੁਣ ਸੈਸ਼ਨ ਆਊਗਾ, ਆਪ ਜੀ ਦੀ ਭੂਮਿਕਾ ਉਹ ਸੈਸ਼ਨ ਦੇ ਵਿੱਚ ਕੀ ਹੋਵੇਗੀ?
ਜੀ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਸਕੱਤਰ ਨੇ ਹਰਿਆਣਾ ਦੇ ਮੁੱਖ ਸਕੱਤਰ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜੋ ਪੀਜੀਆਈ ਦੇ ਵਿੱਚ ਇੱਕ ਕਿਸਾਨ ਜਿਹੜਾ ਨੌਜਵਾਨ ਦਾਖਲਾ ਉਸ ਨੂੰ ਪੰਜਾਬ ਦੇ ਹਵਾਲੇ ਕਰਨ ਦੀ ਜਿਹੜੀ ਗੱਲ ਕਹੀ ਹੈ।
ਦੇਖੋ, ਪੰਜਾਬ ਦੇ ਜਿਹੜੇ ਮੁੱਖ ਸਕੱਤਰ ਨੇ ਅਨੁਰਾਗ ਵਰਮਾ, ਹਰਿਆਣੇ ਦੇ ਮੁੱਖ ਸਕੱਤਰ ਨੇ ਐਸ ਐਚ ਕੌਸ਼ਲ, ਇੱਕ ਉਹਨਾਂ ਨੇ ਪੱਤਰ ਲਿਖਤਾ। ਉਹ ਕਹਿੰਦੇ ਪੀਜੀਆਈ ਹਸਪਤਾਲ 'ਚ ਦਾਖਲ ਨੌਜਵਾਨ ਪ੍ਰਿਤਪਾਲ ਸਿੰਘ, ਇਹਨੂੰ ਖਨੌਰੀ ਬਾਰਡਰ ਤੋਂ ਚੁੱਕ ਕੇ ਲੈ ਕੇ ਗਏ ਨੇ, ਇਹਦੀ ਬਹੁਤ ਵੱਡੇ ਪੱਧਰ ਤੇ ਕੁੱਟਮਾਰ ਕੀਤੀ ਹੈ, ਕਈ ਥਾਵਾਂ ਤੋਂ ਇਹਦੀਆਂ ਲੱਤਾਂ ਟੁੱਟ ਗਈਆਂ ਤੇ ਹੋਰ ਵੀ ਨੁਕਸਾਨ ਹੋਇਆ ਹੈ। ਉਹ ਕਹਿੰਦੇ ਕਿ ਇਹਨੂੰ ਪੰਜਾਬ ਦੇ ਹਵਾਲੇ ਕੀਤਾ ਜਾਵੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ
ਜੀ।
ਭੰਗੂ ਸਾਹਿਬ, ਇਸ ਮੁੰਡੇ ਦੇ ਸੰਬੰਧ ਵਿੱਚ ਹਰਿਆਣਾ ਦੀ ਸਰਕਾਰ ਨੇ ਜਵਾਬ ਦਿੱਤਾ ਤੇ ਵਾਰੰਟ ਅਫਸਰ ਭੇਜਿਆ ਸੀ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ।
ਜੀ।
ਉਹਨਾਂ ਨੇ ਵਾਰੰਟ ਅਫਸਰ ਨੂੰ ਵੀ ਜਵਾਬ ਦਿੱਤਾ ਕਿ ਨਹੀਂ, ਉਹ ਪੱਕੇ ਪੈਰੀ ਹੋਣਗੇ, ਕਿਉਂਕਿ ਉਹਨਾਂ ਨੇ ਉੱਥੇ ਕੇਸ ਦਰਜ ਕਰਕੇ ਇਹਦੀ ਗ੍ਰਿਫਤਾਰੀ ਪਾਈ ਹੋਊਗੀ।
ਜੀ।
ਜੇ ਬਿਨਾਂ ਗ੍ਰਿਫਤਾਰੀ ਤੋਂ ਆ ਹੁੰਦਾ ਤਾਂ ਵਾਰੰਟ ਅਫਸਰ ਲਿਆ ਸਕਦਾ ਸੀ।
ਜੀ।
ਹੁਣ ਮੈਨੂੰ ਲੱਗਦਾ ਹੈ ਇਹਦੇ ਤੇ ਕਾਨੂੰਨਨ ਲੜਾਈ ਲੜਨੀ ਪਊਗੀ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਜਾ ਕੇ, ਜਾਂ ਪੰਜਾਬ ਦੇ ਮੁੱਖ ਮੰਤਰੀ ਤੇ ਹਰਿਆਣੇ ਦੇ ਮੁੱਖ ਮੰਤਰੀ ਗੱਲਬਾਤ ਰਾਹੀਂ ਇਸ ਮਸਲੇ ਦਾ ਕੋਈ ਹੱਲ ਕੱਢਣ।
ਜੀ। ਜੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਸਕੀਮ ਦੇ ਤਹਿਤ ਕਿਸਾਨਾਂ ਨੂੰ ਖੁਸ਼ਖਬਰੀ ਦਿੱਤੀ। ਉਹਨਾਂ ਦਾ ਕਹਿਣਾ ਕਿ ਹੁਣ ਪੈਸੇ ਜਿਹੜੇ ਕਿਸਾਨਾਂ ਦੇ ਸਿੱਧੇ ਖਾਤਿਆਂ ਦੇ ਵਿੱਚ ਆਇਆ ਕਰਨਗੇ।
ਇਹ ਬਹੁਤ ਚਿਰ ਤੋਂ ਹੈ। ਇੱਕ ਹੈਗੀ ਹੈ ਜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਯੋਜਨਾ। ਸਾਨੂੰ ਪਤਾ ਕਿ ਸਾਲ 'ਚ ਤਿੰਨ ਵਾਰ ਭਾਰਤ ਸਰਕਾਰ ਕਿਸਾਨਾਂ ਦੇ ਖਾਤਿਆਂ 'ਚ ਦੋ ਹਜ਼ਾਰ ਰੁਪਈਆ ਪਾਉਂਦੀ ਹੈ ਪ੍ਰਤੀ ਤਿਮਾਹੀ। ਇਹ ਹੁਣ ਪਤਾ ਲੱਗਿਆ ਕਿ ਸੋਲ੍ਹਵੀਂ ਕਿਸ਼ਤ ਜਾਰੀ ਕਰਨੀ ਹੈ। ਛੇ ਹਜ਼ਾਰ ਰੁਪਇਆ ਤਿੰਨ ਕਿਸ਼ਤਾਂ ਵਿੱਚ ਭੇਜਦੀ ਹੈ, ਦੋ ਹਜ਼ਾਰ ਰੁਪਇਆ ਇੱਕ ਕਿਸ਼ਤ ਦਾ। ਚਾਰ ਮਹੀਨੇ ਬਾਅਦ ਆਉਂਦੀ ਹੈ ਤੇ ਤਿੰਨ ਪੈਂਦੀਆਂ ਨੇ ਸਾਲ 'ਚ। ਉਹ ਕਹਿੰਦੇ ਕਿ ਅਠਾਈ ਫਰਵਰੀ ਨੂੰ ਇਹ ਪੈਸੇ ਤਬਦੀਲ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੰਦਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਝਾਰਖੰਡ ਦੇ ਖੁੰਟੀ ਤੋਂ ਟ੍ਰਾਂਸਫਰ ਕੀਤਾ ਸੀ। ਇਦੋਂ ਪਹਿਲਾਂ ਪੰਜ ਸਾਲ ਇਹ ਸਕੀਮ ਨੂੰ ਪੂਰੇ ਹੋ ਗਏ ਨੇ। ਚੌਵੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਜਾਰੀ ਕੀਤਾ ਸੀ ਪ੍ਰਧਾਨ ਮੰਤਰੀ ਸਾਹਿਬ ਨੇ। ਗਿਆਰਾਂ ਕਰੋੜ ਤੋਂ ਵੱਧ ਕਿਸਾਨਾਂ ਦੇ ਖਾਤਿਆਂ 'ਚ ਪੈਸਾ ਜਾ ਰਿਹਾ ਹੈ, ਪਰ ਉਹਨਾਂ ਲੋਕਾਂ ਨੂੰ ਇਹਦਾ ਲਾਭ ਨਹੀਂ ਮਿਲਿਆ ਜਿਨ੍ਹਾਂ ਨੇ ਆਪਦਾ ਕੇ ਵਾਈ ਸੀ ਪੂਰਾ ਨਹੀਂ ਕੀਤਾ। ਪਤਾ ਲੱਗਿਆ ਕਿ ਸਭ ਤੋਂ ਪਹਿਲਾਂ ਇਹਦਾ ਕੇ ਵਾਈ ਸੀ ਜ਼ਰੂਰੀ ਹੈ, ਤਸਦੀਕ ਕਰਨਾ ਜ਼ਰੂਰੀ ਹੈ। ਜੇ ਤੁਸੀਂ ਸਫਲ ਰਹਿੰਦੇ ਹੋ ਫਿਰ ਤੁਸੀਂ ਇਸ ਲਾਭ ਤੋਂ ਵਾਂਝੇ ਹੋ। ਉਹਨਾਂ ਨੇ ਕਿਹਾ ਰਜਿਸਟਰ ਨੰਬਰ ਭਰੋ, ਇਸ ਤੋਂ ਬਾਅਦ ਕੈਪਚਾ ਐਂਟਰ ਕਰੋ, ਅੱਗੇ ਸਾਰਾ ਜੋ ਵੀ ਡਿਟੇਲ ਆਈ ਜਾਂਦੀ ਹੈ ਉਹਦੇ ਮੁਤਾਬਕ ਤੁਹਾਨੂੰ ਇਸ ਦਾ ਕੁੱਲ ਸਾਰਾ ਕੁਝ ਭਰਨਾ ਪਵੇਗਾ, ਨਹੀਂ ਤਾਂ ਨਹੀਂ ਤਾਂ ਇਹ ਪੈਸੇ ਤੁਹਾਡੇ ਖਾਤੇ ਵਿੱਚ ਨਹੀਂ ਆਉਣਗੇ। ਇਹ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਸੂਚਨਾ ਜਾਰੀ ਕੀਤੀ ਗਈ ਹੈ।
ਜੀ। ਅੱਜ ਪ੍ਰਧਾਨ ਮੰਤਰੀ ਦੇ ਵੱਲੋਂ ਸਭ ਤੋਂ ਵੱਡੇ ਜਿਹੜੇ ਵੱਡੇ ਅਨਾਜ ਭੰਡਾਰ ਦਾ ਜਿਹੜਾ ਉਦਘਾਟਨ ਕੀਤਾ ਗਿਆ, ਤਾਂ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਜੀ।
ਦੇਖੋ, ਅੱਜ ਭਾਰਤ ਮੰਡਪਮ ਵਿਕਸਿਤ ਯਾਤਰਾ ਇੱਕ ਹੋਰ ਵੱਡੀ ਪ੍ਰਾਪਤੀ ਕਹਿੰਦੇ ਗਵਾਹ ਆ। ਦੇਸ਼ ਨੇ ਸਹਿਯੋਗ ਰਾਹੀਂ ਖੁਸ਼ਹਾਲੀ ਲਈ ਲਿਆ ਫੈਸਲਾ ਹੈ। ਉਹ ਕਹਿੰਦੇ ਦੇਸ਼ ਦੇ ਵੱਖ-ਵੱਖ ਖੇਤਰਾਂ ਵਿੱਚ ਵੱਡੇ-ਵੱਡੇ ਗੋਦਾਮ ਬਣ ਰਹੇ ਨੇ। ਇਹ ਨਿਰਵਿਘਨ ਵਿਸ਼ਾਲ ਉਦਯੋਗ ਸਮਰੱਥਾ ਵਿੱਚ ਭਾਰਤ ਬਦਲ ਰਿਹਾ ਹੈ। ਆ ਆਪਣੇ ਵੀ ਮੋਗੇ ਦੇ ਕੋਲੇ ਡਗਰੂ ਦੇ ਕੋਲ ਬਣੇ ਆ ਨਾ, ਮੋਦੀ ਸਾਹਿਬ ਨੇ ਇਹ ਨਹੀਂ ਦੱਸਿਆ ਵੀ ਹੈ ਕਿਹਦੇ ਆ ਇਹ, ਤੇ ਸਾਰਿਆਂ ਨੂੰ ਪਤਾ ਕਿ ਵੱਡੇ ਘਰਾਂ ਦੇ ਨੇ
ਜੀ।
ਹੁਣ ਉਹਨਾਂ ਨੇ ਜਿਹੜਾ ਨਵਾਂ ਕੰਮ ਕੀਤਾ ਇਹਦੇ ਵਿੱਚ ਕਹਿੰਦੇ ਔਰਤਾਂ ਦੀ ਭਾਗੀਦਾਰੀ ਵੀ ਬਣਾਈ ਜਾ ਰਹੀ ਹੈ। ਡੇਅਰੀ ਅਤੇ ਖੇਤੀਬਾੜੀ ਸਹਿਕਾਰਤਾ ਨਾਲ ਬਹੁਤ ਕਰੋੜਾਂ ਔਰਤਾਂ ਜੁੜ ਰਹੀਆਂ ਨੇ, ਉਹਨਾਂ ਨੂੰ ਪਹਿਲ ਦਿੱਤੀ ਹੈ। ਖੇਤੀਬਾੜੀ ਪ੍ਰਣਾਲੀਆਂ ਦਾ ਆਧੁਨਿਕੀਕਰਨ ਇੱਕ ਵਿਕਸਿਤ ਭਾਰਤ ਲਈ ਮਹੱਤਵਪੂਰਨ ਹੈ। ਨਵੀਂ ਪ੍ਰਣਾਲੀ ਬਣਾਉਣ ਲਈ ਅਸੀਂ ਨਵੀਆਂ ਭੂਮਿਕਾਵਾਂ ਬਣਾ ਰਹੇ ਹਾਂ ਤੇ ਅੱਜ ਵੀ ਸਹਿਕਾਰੀ ਸੰਸਥਾਵਾਂ ਨੂੰ ਮਜ਼ਬੂਤ ਕਰ ਰਹੇ ਹਾਂ ਤਾਂ ਜੋ ਇਹ ਵਿਕਸਿਤ ਭਾਰਤ ਦਾ ਸੁਪਨਾ ਸਾਕਾਰ ਹੋ ਸਕੇ, ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ। ਪਰ ਇਹ ਨਹੀਂ ਦੱਸਿਆ ਉਹਨਾਂ ਨੇ ਆ ਜਿਹੜੇ ਵੱਡੇ ਵੱਡੇ ਸਾਈਲੋ ਤੇ ਗੋਦਾਮ ਬਣ ਰਹੇ ਨੇ, ਇਹ ਹੈ ਕਿਹਦੇ ਨੇ, ਸਰਕਾਰ ਦੇ ਨੇ ਕਿ ਹਮ ਦੋ ਹਮਾਰੇ ਦੋ ਸੱਜਣਾ ਦੇ ਨੇ? ਜੀ
ਜੀ। ਸਕੂਲ ਆਫ ਐਮੀਨੈਂਸ ਨੂੰ ਲੈ ਕੇ ਜਿਹੜੀ ਰਜਿਸਟ੍ਰੇਸ਼ਨ ਆ ਉਹ ਸ਼ੁਰੂ ਹੋ ਗਈ ਹੈ ਤੇ ਤੁਸੀਂ ਆਨਲਾਈਨ ਜਿਹੜਾ ਆਪਣਾ ਫਾਰਮ ਆ ਉਹ ਭਰ ਸਕਦੇ ਹੋ ਜੀ।
ਬਿਲਕੁਲ ਭੰਗੂ ਸਾਹਿਬ, ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਇਆ ਹੈ। ਜਿਵੇਂ ਜਿਵੇਂ ਸਰਕਾਰਾਂ ਤਬਦੀਲ ਹੁੰਦੀਆਂ ਨੇ, ਇਹ ਨਵੀਆਂ ਨਵੀਆਂ ਯੋਜਨਾਵਾਂ ਲਿਆਉਂਦੀਆਂ ਨੇ। ਇੱਥੇ ਵੀ ਹੁਣ ਨਵੀਂ ਯੋਜਨਾ ਲਿਆਂਦੀ ਗਈ ਹੈ। ਇਹਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ ਤੇ ਪੰਦਰਾਂ ਮਾਰਚ ਤੱਕ ਰਜਿਸਟ੍ਰੇਸ਼ਨ ਵਾਸਤੇ ਪੋਰਟਲ ਖੁੱਲ੍ਹਾ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਸਕੂਲੀ ਵਿਦਿਆਰਥੀਆਂ ਦੇ ਮਾਪਿਆਂ ਨੂੰ ਸੂਬਾ ਸਰਕਾਰ ਵੱਲੋਂ ਸਥਾਪਿਤ ਸਕੂਲ ਆਫ ਐਮੀਨੈਂਸ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾ ਕੇ ਸੂਬੇ ਦੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਹੈ। ਉਹ ਕਹਿੰਦੇ ਕਿ ਇਹਨਾਂ ਵਿਸ਼ਵ ਪੱਧਰੀ ਇਹ ਸਕੂਲ ਉਸ ਤਰ੍ਹਾਂ ਦੀਆਂ ਸਹੂਲਤਾਂ ਦੇ ਨਾਲ ਇੱਥੇ ਉਪਲਬਧ ਨੇ। ਪੰਦਰਾਂ ਮਾਰਚ ਤੱਕ ਤੁਸੀਂ ਕਦੋਂ ਵੀ ਇਹਦੇ ਵਿੱਚ ਆਪਣੇ ਬੱਚਿਆਂ ਦੀ ਦਾਖਲੇ ਲਈ ਭਰ ਸਕਦੇ ਹੋ।
ਉਹਨਾਂ ਕਿਹਾ ਕਿ ਸਿੱਖਿਆ ਪ੍ਰਦਾਨ ਲਈ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਤੇਈ ਜ਼ਿਲ੍ਹਿਆਂ ਵਿੱਚ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਸਥਾਪਿਤ ਕੀਤੇ ਹੈ, ਜਿਹਦੇ ਵਿੱਚ ਨੌਵੀਂ ਬਾਰ੍ਹਵੀਂ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਹੈ। ਉਹ ਕਹਿੰਦੇ ਸਕੂਲ ਸਹਾਇਤਾ ਅਤੇ ਸਮਰੱਥਾ ਦੇ ਪੰਜ ਥੰਮ੍ਹ ਬੁਨਿਆਦੀ ਢਾਂਚਾ, ਅਕਾਦਮਿਕ ਢਾਂਚਾ, ਮਨੁੱਖੀ ਸਰੋਤ ਪ੍ਰਬੰਧਨ, ਖੇਡਾਂ, ਸਹਿ ਪਾਠਕ੍ਰਮ ਗਤੀਵਿਧੀਆਂ, ਭਾਈਚਾਰਕ ਸ਼ਮੂਲੀਅਤ ਇਹ ਸਥਾਪਿਤ ਕੀਤੇ ਗਏ ਨੇ, ਜੋ ਉੱਚ ਸਿੱਖਿਆ, ਰੁਜ਼ਗਾਰ ਅਤੇ ਵਿਦਿਆਰਥੀਆਂ ਦੀ ਵਿਅਕਤੀਗਤ ਯੋਗਤਾ ਨੂੰ ਹੁਲਾਰਾ ਦਿੰਦੇ ਨੇ। ਅਸੀਂ ਕਿਸੇ ਕਿਸਮ ਦੀ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਉਹਨਾਂ ਨੂੰ ਉਮੀਦ ਹੈ ਕਿ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈ ਕੇ ਵਿਦਿਆਰਥੀ ਆਪਣਾ ਭਵਿੱਖ ਸਵਾਰ ਸਕਦੇ ਆ।
ਜੀ। ਸ਼ੰਭੂ ਬਾਰਡਰ ਤੇ ਜਾ ਰਹੇ ਟਰੈਕਟਰ ਟਰਾਲੀ ਜਿਹੜੇ ਖੇਤਾਂ ਦੇ ਵਿੱਚ ਉਤਰ ਜਾਂਦੇ ਨੇ ਤੇ ਪਲਟਣ ਦੇ ਕਾਰਨ ਇੱਕ ਕਿਸਾਨ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਦੋ ਜ਼ਖਮੀ ਹੋ ਜਾਂਦੇ ਨੇ।
ਇਹ ਸ਼ੰਭੂ ਬਾਰਡਰ ਵੱਲ ਚੱਲੇ ਸੀ, ਬਸੰਤਪੁਰਾ ਦੇ ਕੋਲ ਸਰਹੰਦ ਟੱਪ ਕੇ ਤੇ ਰਾਜਪੁਰੇ ਤੋਂ ਸਰਹੰਦ ਵਾਲੇ ਪਾਸੇ ਨੂੰ, ਪਹਿਲਾਂ ਰਾਜਪੁਰਾ ਸਰਹੰਦ ਦੇ ਵਿਚਕਾਰ ਉੱਥੇ ਇਹ ਟਰਾਲਾ ਜਿਹੜਾ ਹੈ ਉਹਨੂੰ ਟਰਾਲੇ ਨੂੰ ਟਰਾਲੀ ਨੂੰ ਟੱਕਰ ਮਾਰਤੀ। ਇਹ ਫਿਰੋਜ਼ਪੁਰ ਤੋਂ ਚੱਲਿਆ ਸੀ। ਗੁਰਜੰਟ ਸਿੰਘ ਦੀ ਬੱਤੀ ਸਾਲ ਦੀ ਇਹਦੀ ਉਮਰ ਹੈ, ਇਹਦੀ ਮੌਤ ਹੋ ਗਈ। ਦੂਜੇ ਜ਼ਖਮੀਆਂ ਨੂੰ ਰਾਜਪੁਰਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹ ਜਿਹੜਾ ਚਾਲਕ ਹੈ ਮੌਕੇ ਤੋਂ ਫਰਾਰ ਹੋ ਗਿਆ ਟਰਾਲੇ ਦਾ। ਹੁਣ ਸਾਨੂੰ ਪਤਾ ਨਹੀਂ ਕਿ ਹਾਦਸਾ ਕਿਵੇਂ ਹੋਇਆ, ਸੜਕ ਤਾਂ ਇਹ ਵਨ ਵੇ ਹੈ, ਪਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਪੁੱਠੇ ਪਾਸੇ ਲੋਕ ਬਹੁਤ ਤੁਰਦੇ ਆ। ਉਹ ਲੋਕਾਂ ਦਾ ਵੀ ਕਸੂਰ ਨਹੀਂ, ਜਦੋਂ ਸੜਕ ਕਿੱਥੋਂ ਚੜਾਉਣੀ ਹੈ ਕਿੱਥੋਂ ਉਤਾਰਨੀ ਹੈ, ਉਹ ਹੇਠਲੇ ਪੱਧਰ ਤੇ ਜਾ ਕੇ ਜ਼ਮੀਨੀ ਪੱਧਰ ਮੁਤਾਬਕ ਨਹੀਂ ਕੀਤੇ ਜਾ ਰਹੇ, ਜਿਹਦੇ ਕਰਕੇ ਇਹ ਲਗਾਤਾਰ ਇਸ ਕਿਸਮ ਦਾ ਸਥਿਤੀ ਵਾਪਰਦੀ ਜਾ ਰਹੀ ਹੈ। ਸੋ ਮੰਦਭਾਗੀ ਹੈ ਜੀ, ਬਹੁਤ ਦੁੱਖ ਹੈ ਕਿ ਇਹ ਘਟਨਾਵਾਂ ਇਸ ਤਰੀਕੇ ਦੇ ਨਾਲ ਵਾਪਰ ਰਹੀਆਂ ਨੇ।
ਜੀ। ਕਰਨਾਟਕਾ ਦੇ ਵਿੱਚ ਜਿਹੜਾ ਸਰਕਾਰ ਦੇ ਵੱਲੋਂ ਐਮ ਐਸ ਪੀ ਦਾ ਮਤਾ ਜਿਹੜਾ ਉਹ ਪਾਸ ਕੀਤਾ ਗਿਆ।
ਕਰਨਾਟਕ ਸਰਕਾਰ ਦੇ ਮੰਤਰੀ ਨੇ ਜੀ ਐਮ ਕੇ ਪਾਟਲ ਨਾ ਐਚ ਕੇ ਪਾਟਲ, ਉਹ ਕਾਨੂੰਨ ਤੇ ਇਸ ਮਾਮਲਿਆਂ ਦੇ ਮੰਤਰੀ ਨੇ। ਉਹਨਾਂ ਨੇ ਕਰਨਾਟਕਾ ਦੇ ਵਿੱਚ ਜਿਹੜਾ ਇਹ ਕੰਮ ਹੈ ਉਹ ਪਾਸ ਕਰ ਦਿੱਤਾ ਗਿਆ। ਉੱਥੇ ਇਹ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਤਾ ਕਿ ਜਿਹੜੀਆਂ ਤੇਈ ਫਸਲਾਂ ਉੱਤੇ ਤੁਸੀਂ ਘੱਟੋ ਘੱਟ ਸਮਰਥਨ ਮੁੱਲ ਦਿੰਦੇ ਹੋ, ਗਰੰਟੀ ਦਿੰਦੇ ਹੋ, ਉਹ ਦਿਓ। ਆ ਲਓ, ਇਹਨਾਂ ਦੇ ਉੱਤੇ ਹਰ ਹਾਲਤ ਹੋਣੀ ਚਾਹੀਦੀ। ਉਹਨਾਂ ਨੇ ਮਤਾ ਪਾਤਾ, ਮਤਾ ਪਾ ਕੇ ਕੇਂਦਰ ਸਰਕਾਰ ਵਾਲੇ ਪਾਸੇ ਨੂੰ ਤੋਰ ਦਿੱਤਾ।
ਜੀ। ਇਸ ਦੇ ਨਾਲ ਈਡੀ ਨੂੰ ਲੈ ਕੇ ਪੰਜ ਕੇਂਦਰ ਸਰਕਾਰ ਦੇ ਉੱਤੇ ਜਿਹੜੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਨੇ, ਕਿਹਾ ਜਾ ਰਿਹਾ ਕਿ ਈਡੀ ਦੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਦੁਰਵਰਤੋਂ ਉਹ ਕੀਤੀ ਜਾਂਦੀ ਹੈ ਜੀ।
ਕਾਂਗਰਸ ਦੇ ਬਹੁਤ ਸਾਰੇ ਆਗੂਆਂ ਨੇ ਇਸ ਗੱਲ ਦੀ ਆਲੋਚਨਾ ਕੀਤੀ ਹੈ ਕਿ ਜਿਹੜੇ ਆਉਂਦੇ ਆ ਆਜੋ, ਦੂਜਿਆਂ ਨੂੰ ਕਹਿੰਦੇ ਆ ਕਿ ਈਡੀ ਆਈ ਤੁਹਾਡੇ ਵੱਲ। ਆ ਦੋ ਦਿਨ ਪਹਿਲਾਂ ਭਾਰਤੀ ਆਮ ਆਦਮੀ ਪਾਰਟੀ ਦੇ, ਮਾਫ ਕਰਨਾ, ਕੇਂਦਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਇੰਡੀਆ 'ਚ ਨਾ ਜਾਓ, ਤੁਸੀਂ ਤਾਂ ਉੱਪਰ ਆਓ ਸਾਡੇ ਨਾਲ, ਉਧਰ ਨਹੀਂ ਜਾਣਾ। ਨਹੀਂ, ਸੀਬੀਆਈ ਈਡੀ ਤੁਹਾਡੇ ਘਰਾਂ ਤੱਕ ਆਈ ਆਈ। ਤੇ ਹੁਣ ਕਾਂਗਰਸੀ ਆਗੂ ਵੀ ਸੀਨੀਅਰ ਨੇ ਕਿ ਸੀਬੀਆਈ ਈਡੀ ਇਹ ਨਹੀਂ ਹੈ ਕਿ ਉਹਨਾਂ ਨੇ ਕੋਈ ਦੁਰਵਰਤੋਂ ਨਹੀਂ ਕੀਤੀ ਜਾਂ ਪਹਿਲੀ ਵਾਰ ਹੋਈ ਹੈ, ਇਹਨਾਂ ਨੇ ਹੱਦਾਂ ਬੰਨੇ ਟੱਪ ਤੇ, ਜਿਹਦੇ ਕਰਕੇ ਕਿਹਾ ਇਹ ਜਾ ਰਿਹਾ ਹੈ ਕਿ ਅਗਲੇ ਸਮੇਂ ਦੇ ਵਿੱਚ ਇਹ ਸਾਰਾ ਮਾਮਲਾ ਜਿਉਂ ਦੀ ਤਿਉਂ ਹੈ। ਤੁਸੀਂ ਈਡੀ ਨੂੰ ਤੇ ਕੇਂਦਰੀ ਏਜੰਸੀਆਂ ਨੂੰ ਹੱਥ ਠੋਕੇ ਬਣਾ ਕੇ ਵਿਰੋਧੀਆਂ ਨੂੰ ਦਬਾਅ ਬਣਾ ਰਹੇ ਹੋ, ਜੋ ਲੋਕਤੰਤਰ ਦੇ ਵਿੱਚ ਸਰਾਸਰ ਗਲਤ ਹੈ।
ਜੀ। ਈ ਰਿਕਸ਼ਾ ਨੂੰ ਲੈ ਕੇ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਦੀ ਹੁਣ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਰਵਾਉਣੀ ਜ਼ਰੂਰੀ ਹੋਵੇਗੀ ਜੀ।
ਬਿਲਕੁਲ ਭੰਗੂ, ਇਹ ਬਹੁਤ ਵੱਡਾ ਕਦਮ ਸਰਕਾਰ ਚੁੱਕਣ ਜਾ ਰਹੀ ਹੈ। ਜਦੋਂ ਰਜਿਸਟ੍ਰੇਸ਼ਨ ਹੋਵੇਗੀ ਤਾਂ ਇਹਦੀ ਫੀਸ ਵੀ ਹੋਵੇਗੀ, ਸਰਕਾਰ ਨੂੰ ਪੈਸੇ ਵੀ ਮਿਲਣਗੇ। ਇੱਥੇ ਦੇਖਣ ਚ ਆਇਆ ਕੁਝ ਸਰਮਾਏਦਾਰਾਂ ਨੇ ਈ ਰਿਕਸ਼ੇ ਪਾਤੇ, ਦਿਹਾੜੀ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਫੜਾਤੇ, ਜਿਨ੍ਹਾਂ ਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ, ਉਹਦਾ ਪਤਾ ਹੀ ਨਹੀਂ ਲੱਗਦਾ ਉਹਨੇ ਖੱਬੇ ਮੋੜਨਾ ਕਿ ਸੱਜੇ ਮੋੜਨਾ ਹੈ। ਉਹ ਲਗਾਤਾਰ ਇਸ ਤਰ੍ਹਾਂ ਦੇ ਢਾਪਨ ਕਰਦੇ ਆ। ਹੁਣ ਸਰਕਾਰ ਨੇ ਕਹਿਤਾ ਪਹਿਲਾਂ ਜਿੱਥੇ ਜਿੱਥੇ ਕਾਰਪੋਰੇਸ਼ਨਾਂ ਨੇ ਉੱਥੇ ਇਹਦੀ ਰਜਿਸਟ੍ਰੇਸ਼ਨ ਕਰਾਓ ਔਰ ਇਹਨਾਂ ਵਾਸਤੇ ਇੱਕ ਡਰੈਸ, ਗ੍ਰੇ ਕਲਰ ਦੇ ਕੱਪੜੇ। ਅਸੀਂ ਦੇਖਿਆ ਪਹਿਲਾਂ ਜਿਹੜੇ ਬੱਸਾਂ ਨੇ ਉਹਨਾਂ ਦੇ ਚਾਲਕਾਂ ਵਿੱਚ ਵੀ ਗ੍ਰੇ ਜਾਂ ਦੂਸਰਾ ਜਿਹੜਾ ਖਾਕੀ ਰੰਗ ਦੀ ਵਰਦੀ ਨਿਰਧਾਰਤ ਕੀਤੀ ਹੈ, ਇਹਦੇ 'ਚ ਗ੍ਰੇ ਕਰਤੀ ਹੈ। ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਚੰਗਾ ਕਦਮ ਹੈ ਸਰਕਾਰ ਦਾ ਇਹ, ਅਸੀਂ ਬਹੁਤ ਚਿਰ ਤੋਂ ਕਹਿ ਰਹੇ ਹਾਂ, ਇਹ ਵੀ ਕਹਾਂਗੇ, ਆ ਜਿਹੜੀਆਂ ਰੇਹੜੀਆਂ ਦੰਦ ਲਾਉਂਦੀਆਂ ਫਿਰਦੀਆਂ ਨੇ ਕਾਰਪੋਰੇਸ਼ਨਾਂ 'ਚ, ਭਾਵੇਂ ਮਿਊਨਿਸਪਲ ਕਰ ਸੁਸਾਇਟੀਆਂ 'ਚ ਜਿਹੜੀਆਂ ਮਿਊਨਿਸਪਲ ਕਮੇਟੀਆਂ ਨੇ, ਇਹਨਾਂ ਨੂੰ ਵੀ ਰਜਿਸਟ੍ਰੇਸ਼ਨ ਕਰੋ, ਇਹਨਾਂ ਤੇ ਵੀ ਸਾਲ ਦਾ, ਔਰ ਇਹਨਾਂ ਨੂੰ ਸਹੂਲਤਾਂ ਵੀ ਦਿਓ, ਉੱਥੇ ਇਹਨਾਂ ਦੇ ਪਖਾਨੇ, ਛਾਂ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਕੀਤਾ ਜਾਵੇ।
ਜੀ, ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ, ਜੋ ਕਿਸਾਨ ਦੀ ਇੱਕੀ ਨੂੰ ਮੌਤ ਹੋਈ ਸੀਗੀ ਤਾਂ ਉਸ ਦੀ ਮਾਂ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਵੀ ਲਗਾਏ ਨੇ ਤੇ ਸੰਸਕਾਰ ਕਰਨ ਦਾ ਐਲਾਨ ਵੀ ਕੀਤਾ।
ਦੇਖੋ ਭੰਗੂ, ਮੈਨੂੰ ਅਜੇ ਤੱਕ ਨਹੀਂ ਪਤਾ, ਜਾਂ ਤਾਂ ਜਿਹੜਾ ਸ਼ੁਭ ਕਰਨ ਹੈ ਉਹਦੇ ਘਰ ਦੇ ਦੱਸਣ
ਜੀ,
ਉਹਦੀਆਂ ਭੈਣਾਂ ਦੱਸਣ ਕਿ ਇਹ ਬੀਬੀ ਜੀ ਉਹਦੇ ਉਹਨਾਂ ਦੇ ਮਾਤਾ ਜੀ ਹੋਈ ਨੇ ਜਾਂ ਉਹਨਾਂ ਦੇ ਜਿਹੜੇ ਲੜਕੀਆਂ ਦੇ ਪਿਤਾ ਨੇ ਉਹ ਦੱਸਣ ਕਿ ਇਹ ਉਹਨਾਂ ਦੇ ਧਰਮ ਪਤਨੀ ਨੇ ਹੁਣ ਤੱਕ ਤਾਂ ਇਹ ਅਚਾਨਕ ਕਿਉਂ ਆ ਗਏ?
ਜੀ, ਜੀ। ਜੀ।
ਲੋਕਾਂ ਵਿੱਚ ਇਹ ਚਰਚਾ ਹੈ ਕਿ ਕਰੋੜ ਰੁਪਈਆ ਸਰਕਾਰ ਨੇ ਲਾਂਤਾ ਤੇਈ ਲੱਖ ਤੋਂ ਵੱਧ ਸਮਾਜ ਸੇਵੀ ਸੰਸਥਾਵਾਂ ਨੇ ਇਹਨਾਂ ਦੇ ਖਾਤਿਆਂ 'ਚ ਪਾਤਾ
ਜੀ, ਜੀ।
ਇਹ ਤਾਂ ਜੇ ਸ਼ੁਭ ਕਰਨ ਇਸ ਦੁਨੀਆ 'ਚ ਨਹੀਂ ਗਿਆ ਰਿਹਾ, ਉਹਦਾ ਘਾਟਾ ਨਹੀਂ ਪੂਰਾ ਹੋਣਾ ਪੈਸਿਆਂ 'ਚ ਕਦੇ ਨਹੀਂ ਹੋ ਸਕਦਾ ਪਰ ਪੈਸਾ ਵੀ ਬਹੁਤ ਵੱਡੀ ਚੀਜ਼ ਹੈ।
ਜੀ, ਜੀ।
ਜਿਹੜੇ ਪਰਿਵਾਰ ਨੂੰ ਅੱਜ ਸਵਾ ਕਰੋੜ ਰੁਪਈਆ ਮਿਲ ਰਿਹਾ ਹੈ ਉਹ ਜਿਸ ਦੁਰਦਸ਼ਾ ਦੇ ਵਿੱਚ ਰਹਿੰਦਾ ਸੀ, ਉਹੀ ਤਾਂ ਕਾਇਆ ਕਲਪ ਹੋ ਜੂਗੀ
ਜੀ, ਜੀ।
ਭਾਵੇਂ ਉਹਨਾਂ ਨੂੰ ਦੁਬਾਰਾ ਸ਼ੁਭ ਕਰਨ ਆਉਣਾ ਨਹੀਂ ਇਹ ਘਾਟੇ ਨਹੀਂ ਪੂਰੇ ਹੁੰਦੇ
ਜੀ, ਜੀ,
ਪਰ ਫਿਰ ਵੀ ਇਸ ਸਮਾਜ ਦੇ ਵਿੱਚ ਰਹਿਣ ਵਾਸਤੇ ਕੁਝ ਨਾ ਕੁਝ ਸਰਮਾਏ ਦੀ ਜ਼ਰੂਰਤ ਹੈ।
ਜੀ
ਉਹ ਇੱਕ ਲੜਕੀ ਨੂੰ ਨੌਕਰੀ ਵੀ ਮਿਲ ਜਾਣੀ ਹੈ ਲੜਕੀਆਂ ਦੇ ਉਹ ਵਿਆਹ ਵੀ ਚੰਗੇ ਕਰ ਲੈਣਗੇ ਅਸੀਂ ਇਹਦੇ ਹੱਕ 'ਚ ਨਹੀਂ ਵੀ ਕੋਈ ਬੱਚਾ ਮਰੇ ਤੇ ਉਹਦਾ ਪੈਸਿਆਂ ਨਾਲ ਤੁਸੀਂ ਕਰੋ।
ਜੀ, ਜੀ। ਜੀ।
ਹਾਲ ਤੱਕ ਕਿਸਾਨ ਜਥੇਬੰਦੀਆਂ ਨੇ ਤੇ ਇਹਦਾ ਵਿਰੋਧ ਕੀਤਾ ਕਿ ਅਸੀਂ ਜਦੋਂ ਤੱਕ ਐਫ ਆਈ ਆਰ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਇਹ ਸੰਸਕਾਰ ਨਹੀਂ ਕੀਤਾ ਜਾਵੇ।
ਜੀ ਜੀ। ਇਸ ਦੀ ਮਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਉੱਠ ਰਹੇ ਸਨ। ਉਹਨਾਂ ਦੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਇਸ ਦੇ ਪਿਤਾ ਨੇ ਉਹਨਾਂ ਨੇ ਜਿਹੜਾ ਤਲਾਕ ਦਿੱਤਾ ਹੋਇਆ ਸੀ ਤੇ ਉਸ ਦੀ ਭੈਣ ਨੇ ਆ ਕੇ ਵੀ ਢਿੱਲੋਂ ਸਾਹਿਬ ਇਹ ਸਪਸ਼ਟ ਕਰ ਦਿੱਤਾ ਹੈ ਕਿ ਇਹ ਸਾਡੀ ਮਾਂ ਤਾਂ ਹੈ ਸੀਗੀ, ਪਰ ਕਾਫੀ ਲੰਮੇ ਸਮੇਂ ਤੋਂ ਸਾਡੇ ਨਾਲ ਨਹੀਂ ਰਹਿ ਰਹੀ ਸੀ। ਤੇ ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਸਾਨੂੰ ਦਿਓ ਇਜਾਜ਼ਤ।